ਤੁਹਾਡੀ ਸਟੱਡੀ ਜ਼ਿਆਦਾ ਬੰਬੇ ਹੋਈ ਆ?
ਮੇਰੀ ਬੰਬੇ ਹੋਈ, ਥੋੜੀ ਵਿਸ਼ਾਖਾਪਟਨਮ,
ਵਿਸ਼ਾਖਾਪਟਨਮ ਤੁਸੀਂ? ਵਿਸ਼ਾਖਾਪਟਨਮ, ਫਿਰ ਦਾਰਜਲਿੰਗ ਵੀ ਹੋਈ। ਓਕੇ। ਮੈਨੂੰ ਬਹੁਤ ਚੰਗਾ ਲੱਗਿਆ ਤੁਹਾਨੂੰ ਮਿਲ ਕੇ, ਸੱਚੀ। ਮੈਂ ਤੁਹਾਨੂੰ ਹੱਗ ਕਰ ਲਾਂ?
ਹਾਂਜੀ, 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 ਸ਼ੋਰ ਸ਼ੋਰ।
Thank you, ਬਹੁਤ ਚੰਗਾ ਲੱਗਿਆ। ਕੋਠੀ ਹੈ ਬਹੁਤ ਵੱਡੀ ਤੇ ਇਹਦੇ ਅੰਦਰ ਅਸੀਂ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਇਹ ਵੀਰਾ ਜਿਹੜਾ ਬਿਕਰਮਜੀਤ ਸਿੰਘ ਭੱਟੀ ਬਾਈ ਨੇ MSc chemistry ਕੀਤੀ ਹੋਈ ਆ, ਪ੍ਰੋਫੈਸਰ ਆ, ਤੇ ਪਰ ਪਿਛਲੇ 10 ਸਾਲਾਂ ਤੋਂ ਇਹ ਵੀਰ ਆਪਣੀ ਲਾਈਫ ਆ ਇਦਾਂ ਲੋਨਲੀ ਲਾਈਫ ਬਤੀਤ ਕਰ ਰਿਹਾ। ਤੇ ਭੱਟੀ ਸਾਹਿਬ, ਮਤਲਬ ਰਾਤ ਨੂੰ ਫਿਰ ਤੁਸੀਂ ਇੱਥੇ ਸੌ ਜਾਂਦੇ ਹੋ?
ਨਹੀਂ, ਕਦੀ ਕਦੀ ਮੇਰੀ ਸਲੀਪਿੰਗ ਹੈਬਿਟ ਹੈਗੀ ਆ ਅੰਦਰ ਹੀ।
ਓਕੇ।
ਬਟ ਐਮਰਜੈਂਸੀ 'ਚ ਮੈਂ ਇੱਥੇ ਸੌਂ ਜਾਂਦਾ।
Okay, okay, okay. ਇੱਥੇ ਤੁਸੀਂ ਮਤਲਬ ਇਸ ਤਰ੍ਹਾਂ ਦਾ ਜੀਵਨ, ਮੈਂ ਹੈਰਾਨ ਰਹਿ ਗਿਆ ਯਾਰ ਦੇਖ ਕੇ। ਆਹ ਕੈਪਸੂਲ ਕੌਣ ਖਾਂਦਾ ਇੰਨੇ?
ਇਹ ਲੋਕਾਂ ਨੇ ਸੁੱਟੇ ਪਿੱਛੋਂ, ਮੈਂ
ਇੰਨੇ ਕੈਪਸੂਲ ਸਿੱਟਦੇ ਆ। ਇਸ ਬੰਦੇ ਦੇ ਨਾਲ ਅਸੀਂ ਜ਼ਿਆਦਾ ਹਜੇ ਓਪਨਲੀ ਗੱਲ ਨਹੀਂ ਕਰ ਰਹੇ। ਇਹ ਬੰਦਾ ਇੱਥੇ ਜੰਗਲ ਦੇ ਵਿੱਚ ਰਹਿੰਦਾ ਜੀ। ਆਹ ਘਰ ਆ ਇਹਦਾ, ਪ੍ਰੋਫੈਸਰ ਆ, MSc chemistry ਦਾ, ਪੜ੍ਹਿਆ ਲਿਖਿਆ। ਫਾਦਰ ਉਹਦੇ ਵੱਡੇ ਹਾਈ ਰੈਂਕ ਦੇ ਅਫਸਰ ਸੀ, RBI ਦੇ ਵਿੱਚ ਵੀ ਜੌਬ ਕੀਤੀ ਆ ਉਹਨਾਂ ਨੇ। ਤੇ ਇੱਥੇ ਇਹ ਬੰਦਾ ਪਿਛਲੇ 10-12 ਸਾਲਾਂ ਤੋਂ ਇਕੱਲਾ ਲੋਨਲੀ ਲਾਈਫ ਜ਼ਿੰਦਗੀ ਇੱਕ ਬਤੀਤ ਕਰ ਰਿਹਾ। ਆਹ ਜੀ ਰੋਟੀ ਪਈ ਆ। ਓ waheguru ਜੀ, ਸਾਨੂੰ ਬਹੁਤ ਸਾਰੇ ਲੋਕਾਂ ਨੇ ਵੀਡੀਓ ਬਣਾ ਕੇ ਭੇਜੀਆਂ।
ਮੈਂ ਜਲੰਧਰ ਤੋਂ ਗੱਲ ਕਰਦਾ ਪਿਆ ਵਾਂ, ਬੇਅੰਤ ਨਗਰ ਤੋਂ, ਰਾਮਾ ਮੰਡੀ ਦੇ ਲਾਗੇ ਪੈਂਦਾ ਮੁਹੱਲਾ ਬੇਅੰਤ ਨਗਰ। ਫਿਰ ਉੱਥੇ ਇੱਕ ਸਾਡੇ ਅੱਗੇ ਇੱਕ ਬੰਦਾ ਆ, ਭਾਈ ਆਪਣੇ ਤੋਂ ਵੱਡਾ ਵਾ, ਉਹ ਸੀ ਪਹਿਲੇ ਪ੍ਰੋਫੈਸਰ, ਪੜ੍ਹਾਉਂਦਾ ਹੁੰਦਾ ਸੀ ਸਾਇੰਸ ਸਿਟੀ ਨਹੀਂ ਹੈਗੀ ਜਲੰਧਰ, ਤੁਸੀਂ ਨਾਂ ਸੁਣਿਆ ਹੋਣਾ ਵਾ। ਪਤਾ ਨਹੀਂ ਕੀ ਰੱਬ ਜਾਣਦਾ ਕੀ ਹੋਇਆ ਉਹਨੂੰ ਕੀ ਨਹੀਂ ਹੋਇਆ। ਉੱਦਾਂ ਪੜ੍ਹਿਆ ਲਿਖਿਆ ਵਾ, ਅੰਗਰੇਜ਼ੀ ਸਾਰੀ ਜਾਣਦਾ, ਉਹਨੇ MSc ਕੀਤੀ ਹੋਈ ਆ। ਅਤੇ ਉਹਦੀ ਕੋਠੀ ਆ, ਕੋਠੀ ਵਿੱਚ ਵੀ ਕੋਈ ਸਫਾਈ ਨਹੀਂ ਕਰਦਾ, ਉੱਦਾਂ ਹੀ ਝਾੜੀਆਂ ਅੰਦਰ ਦੀ ਮਤਲਬ ਬਣਿਆ ਹੋਇਆ ਉੱਥੇ ਖੰਡਰ।
ਸਰ, ਜ਼ਬਰਦਸਤੀ ਕੋਈ ਤੁਸੀਂ ਗੱਲ
ਆਪਣੀ ਉਹਨੂੰ ਫੜਾ ਦੇ ਮੁੰਡੇ ਨੂੰ।
ਆਪਾਂ ਜਾਂਦੇ ਤਾਂ ਇੱਧਰ ਹੀ ਆਣੇ ਬਾਈ।
ਹਾਂ, ਨਾਲ ਹੀ ਗੁਰਦੁਆਰਾ।
ਨਹੀਂ, ਨਹੀਂ, ਨਹੀਂ ਸਰ, ਤੁਸੀਂ ਇਸ ਤਰ੍ਹਾਂ ਜ਼ਬਰਦਸਤੀ
ਨਹੀਂ, ਨਹੀਂ, ਜ਼ਬਰਦਸਤੀ ਕੋਈ ਨਹੀਂ। ਆਪਾਂ ਗੱਡੀ ਗੁਰਦੁਆਰਾ ਸਾਹਿਬ ਉਤਾਰਨਾ ਤੁਹਾਨੂੰ। ਉੱਥੇ ਸਾਡੇ ਨੇੜੇ ਹੀ ਗੁਰੂ ਘਰ ਆ। ਦਮਨ, ਬੈਠ ਵਿੱਚ ਨਾਲ ਵੀਰੇ।
ਅੱਛਾ, ਬੈਠੋ।
ਤੇ ਵੀਰੇ ਨੂੰ ਅਸੀਂ ਆਪਣੇ ਨਾਲ ਲੈ ਕੇ ਚੱਲੇ ਆ। ਵੀਰਾ ਗੱਡੀ 'ਚ ਬੈਠਾ ਇਸ ਟਾਈਮ ਸਾਡੇ ਨਾਲ। ਕਿਵੇਂ ਨਾ ਕਿਵੇਂ ਕਰਕੇ ਵੜਿਆ ਕੇ ਪਿਆਰ ਨਾਲ ਅਸੀਂ ਉਹਨੂੰ ਬਿਠਾ ਲਿਆ ਨਾਲ। ਬੋਲੇ ਸੋ ਨਿਹਾਲ।
waheguru ਜੀ ਕਾ ਖਾਲਸਾ,
waheguru ਜੀ ਕੀ ਫਤਿਹ।
ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਜੋ ਵੀਰ ਜੀ, ਆਜੋ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅਸੀਂ supneya da ghar ਪਹੁੰਚ ਗਏ ਹਾਂ ਜੀ। ਵੀਰਾ ਸਾਡੇ ਨਾਲ ਆ ਵਿਕਰਮ ਭੱਟੀ ਸਾਹਿਬ, ਸਾਡੇ ਲਾਡੀ ਵੀਰਾ ਵੀ ਕਹਿੰਦੇ ਪਿਆਰ ਨਾਲ ਵੀਰੇ ਨੂੰ। ਲਾਡੀ ਵੀਰੇ ਆਜੋ, ਆਪਾਂ ਚੱਲੀਏ ਅੰਦਰ ਨੂੰ, ਗੇੜਾ ਦਈਏ ਆਜੋ। ਵੀ ਜਿਹੜਾ ਉਹਨਾਂ ਨੂੰ ਪੜ੍ਹਾ ਸਕੇ ਬੱਚਿਆਂ ਨੂੰ। ਤੇ ਅਸੀਂ ਬਹੁਤ ਟਰਾਈ ਕੀਤੀ, ਸਾਨੂੰ ਰਿਕਮੈਂਡ ਕੀਤਾ ਸਾਇੰਸ ਸਿਟੀ ਤੋਂ, ਕਪੂਰਥਲਾ ਤੋਂ, ਵੀ ਤੁਸੀਂ ਜੇ ਹੀਰਾ ਲੱਭਦੇ ਹੋ ਤਾਂ ਹੀਰਾ ਤੁਹਾਨੂੰ ਐ ਨਹੀਂ ਲੱਭਣਾ, ਹੀਰਾ ਫਲਾਨੀ ਥਾਂ ਤੇ ਫਲਾਨੀ ਕੋਠੀ ਦੇ ਵਿੱਚ ਪਿਆ। ਸਤਿ ਸ਼੍ਰੀ ਅਕਾਲ ਜੀ ਵੀਰੇ। ਤਾਂ ਫੇਰ ਅਸੀਂ ਉੱਥੋਂ, ਸਤਿ ਸ਼੍ਰੀ ਅਕਾਲ, ਤੇਰੇ ਸਿਰ ਤੇ ਪਟਕਾ ਨਹੀਂ ਬੰਨੇ ਪੁੱਤ, ਪਟਕਾ ਬੰਨ ਸਿਰ ਤੇ, ਵੀ ਹੀਰਾ ਉੱਥੋਂ ਲੱਭੂਗਾ ਤੁਹਾਨੂੰ। ਫਿਰ ਅਸੀਂ ਹੀਰਾ ਲੱਭਣ ਦੀ, ਸਤਿ ਸ਼੍ਰੀ ਅਕਾਲ ਸਿੱਖੂ ਵੀਰੇ, ਹੀਰਾ ਲੱਭਣ ਦੀ ਕੋਸ਼ਿਸ਼ ਕਰਦੇ ਕਰਦੇ ਅਸੀਂ ਤੁਹਾਡੇ ਕੋਲੇ ਪਹੁੰਚ ਗਏ।
ਠੀਕ ਹੈ।
ਬੁੱਢੇ।
ਕਰਾਂਗੇ ਵੀਰ ਜੀ।
ਸਰ, ਸਾਡੀ ਹੈਲਪ ਕਰੋਗੇ?
ਮੰਮੀ ਨੂੰ, ਮੇਰੇ ਮਦਰ।
ਮੈਂ ਚੌਥੀ ਜਮਾਤ ਦਾ ਵਿਦਿਆਰਥੀ ਹਾਂ।
ਹਾਂ ਵੀ,
ਮੇਰਾ ਨਾਮ ਸਤਨਾਮ ਹੈ, ਮੈਂ ਪਹਿਲੀ ਕਲਾਸ ਦਾ ਵਿਦਿਆਰਥੀ ਹਾਂ।
ਹਾਂਜੀ, ਅੱਗੇ
ਠੀਕ ਹੈ, ਠੀਕ
ਮੇਰਾ ਨਾਮ ਕੁਨਾਲ ਹੈ।
ਉੱਚੀ।
ਮੇਰਾ ਨਾਮ ਕੁਨਾਲ ਹੈ, ਮੈਂ ਚੌਥੀ ਜਮਾਤ ਦਾ ਵਿਦਿਆਰਥੀ ਹਾਂ।
ਠੀਕ ਹੈ ਜੀ।
ਮੇਰਾ ਨਾਮ ਅਰਜੁਨ ਹੈ, ਮੈਂ ਚੌਥੀ ਜਮਾਤ ਦਾ ਵਿਦਿਆਰਥੀ ਹਾਂ। ਮੇਰਾ ਨਾਮ gurpreet singh ਹੈ, ਮੈਂ ਛੇਵੀਂ ਜਮਾਤ ਦਾ ਵਿਦਿਆਰਥੀ ਹਾਂ। ਮੇਰਾ ਨਾਮ ਸੰਦੀਪ ਸਿੰਘ ਹੈ, ਪੰਜਵੀਂ ਜਮਾਤ ਦਾ ਪੜ੍ਹਦਾ।
ਵੀਰ ਜੀ, ਠੀਕ ਹੈ, ਜ਼ਿਆਦਾ ਤੁਹਾਨੂੰ ਤਕਲੀਫ ਨਹੀਂ ਦੇਣੀ, ਤੁਸੀਂ ਠੀਕ ਹੋ ਬਸ।
ਹੂੰ ਹੂੰ ਠੀਕ। ਹਾਂ ਵੀ ਅੱਗੇ ਤੂੰ ਦੱਸ।
ਓਕੇ ਮੈਂ
ਮੇਰਾ ਨਾਮ ਰੰਜਨ ਹੈ, ਮੈਂ ਤੀਜੀ ਜਮਾਤ ਵਿੱਚ ਪੜ੍ਹਦਾ।
ਠੀਕ ਹੈ, thank you. ਠੀਕ
ਸਰ, ਮੇਰਾ ਨਾਮ ਕੀਮਤ ਸਿੰਘ ਹੈ, ਮੈਂ ਛੇਵੀਂ ਜਮਾਤ ਦਾ ਵਿਦਿਆਰਥੀ ਹਾਂ।
ਠੀਕ ਹੈ,
Sanmol Singh. I read in ninth class.
ਠੀਕ ਹੈ ਜੀ। ਨਾਮ ਹੀ ਬਤਾਨਾ ਹੈ। ਓਕੇ, ਠੀਕ ਹੈ, ਗੱਲ ਕਰਨਾ ਮੰਮੀ।
ਹਾਂਜੀ। ਇਹ ਸਾਰੇ ਬੱਚੇ ਸਰ ਤੁਹਾਡੇ ਕੋਲ ਸਟੂਡੈਂਟ ਪੜ੍ਹਿਆ ਕਰਨਗੇ।
ਠੀਕ ਹੈ ਜੀ।
ਹਾਂਜੀ, ਇਹ ਤੁਹਾਡੇ ਸਟੂਡੈਂਟ ਨੇ ਭੱਟੀ ਸਾਹਿਬ। ਇਹ ਸਾਰੇ ਬੱਚਿਆਂ ਨੂੰ ਤੁਸੀਂ ਸਟੱਡੀ, ਤੂੰ ਵੀ ਦੱਸ ਪੁੱਤ ਆਪਣੇ ਬਾਰੇ।
ਸਰ ਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਆਕਾਸ਼ ਹੈ, ਮੈਂ ਨੌਵੀਂ ਜਮਾਤ ਦਾ ਵਿਦਿਆਰਥੀ ਹਾਂ ਅਤੇ ਹੁਣ ਮੈਂ ਸੁਪਨਿਆਂ ਦੇ ਘਰ ਦੇ ਵਿੱਚ ਹੀ ਰਹਿੰਦਾ ਵਾਂ ਕਰੀਬ 4-5 ਸਾਲ ਤੋਂ।
ਅੱਛਾ, ਅੱਛਾ, ਮੈਂ
4-5 ਸਾਲ ਤੋਂ ਸੁਪਨਿਆਂ ਦੇ ਘਰ 'ਚ ਹੀ ਰਹਿੰਦਾ ਇਹ। ਤੁਸੀਂ ਵੀ ਹੁਣ ਸੁਪਨੇ ਘਰ ਦੇ ਟੀਚਰ ਹੋ, ਇਹਨਾਂ ਬੱਚਿਆਂ ਨੂੰ ਟੀਚ ਕਰਿਆ ਕਰਨਾ ਤੁਸੀਂ, ਹੈਨਾ?
ਮੈਂ ਤੁਹਾਡੇ ਨਾਲ ਸਾਥ ਦਊਂਗਾ।
ਠੀਕ ਹੈ ਭੱਟੀ ਸਾਹਿਬ, ਆਹ ਕਰਾਉਣਾ, ਤੁਹਾਡੇ ਮੰਮੀ ਨਾਲ ਗੱਲ ਕਰੋ।
ਮੰਮੀ ਦੇ ਮੰਮੀ ਰੱਬ ਲੈ ਗਿਆ, ਤੁਹਾਡਾ ਸਾਥ ਦਊਂਗਾ।
ਹੈਲੋ, ਹਾਂਜੀ ਮਾਂ, ਸਤਿ ਸ਼੍ਰੀ ਅਕਾਲ। waheguru ਨੇ ਦਿੱਤਾ ਜੀ, ਇਹ ਸਾਡਾ ਭਰਾ ਵਾ ਮੇਰਾ ਜੀ। ਤੁਹਾਡੀ ਡੇਟ ਆਫ ਬਰਥ ਕੀ ਹੈ ਸਰ ਭੱਟੀ ਸਾਹਿਬ?
ਛੱਡੋ, ਭੁੱਲ ਗਿਆ ਮੈਂ, ਡੇਟ ਆਫ ਬਰਥ ਭੁੱਲ ਗਿਆ ਮੈਂ।
ਨਹੀਂ, ਦੱਸ ਤਾਂ ਦਿਓ।
ਲਿਆਓ, ਮੰਮੀ ਦੇ ਗੱਲ ਕਰੋ।
ਨਹੀਂ, ਦੱਸਿਓ ਪਲੀਜ਼, ਮੈਂ ਡਿਸਾਈਡ ਕਰਨਾ ਨਾ ਵੀ ਤੁਸੀਂ ਵੱਡੇ ਹੋ ਮੇਰੇ ਤੋਂ ਕਿ ਛੋਟੇ ਹੋ।
76।
76, ਓ ਮਾਈ ਗॉड, ਮੇਰਾ ਵੀ 76 ਆ।
Thank
ਮੇਰਾ 9/8/1976 ਆ।
ਠੀਕ ਹੈ ਜੀ, ਲਿਆਓ ਮੇਰੀ ਗੱਲ।
ਤੁਹਾਡੇ ਨਾਲ ਤੇ ਦਿਲ ਦੀ ਗੱਲ ਕਰ ਹੀ ਸਕਦਾ, ਇਹੋ ਜਿਹੀ ਗੱਲ ਨਹੀਂ।
ਆਵਾਂਗੀ, ਜ਼ਰੂਰ ਆਵਾਂਗੀ, ਕੱਪੜੇ ਲੈ ਕੇ ਆਵਾਂਗੀ।
ਜਦੋਂ ਕਦੋਂ ਆਓਗੇ ਦੱਸੋ?
2-3 ਦਿਨ ਠਹਿਰ ਕੇ ਆਵਾਂਗੀ ਤੇ ਠੀਕ ਹੋ ਜਾਵੇ ਰਾਤ ਦੀ ਬਿਮਾਰ ਹੋ।
ਇਹਨਾਂ ਨੇ ਤੇ ਵੀਰ ਜੀ ਨੇ ਤੇ ਚਲੇ ਜਾਣਾ, ਇਹ ਤੇ ਕਿ ਮੇਰੇ ਨਾਲ ਤੇ ਨਹੀਂ ਬੈਠੇ ਹੈਗੇ ਇੱਥੇ।
ਮੈਂ ਨਾਲ ਹੀ ਰਹਿਣਾ, ਇੱਥੇ ਪੈਣਾ ਮੈਂ ਤੁਹਾਡੇ ਕੋਲ ਹੀ।
ਨਹੀਂ, ਮੈਨੂੰ ਪਤਾ ਤੁਹਾਡਾ, ਤੁਸੀਂ ਇੱਥੇ ਨਹੀਂ ਰਹਿਣਾ।
ਨਹੀਂ ਨਹੀਂ, ਮੈਂ ਤੁਹਾਡੇ ਕੋਲ ਹੀ ਰਹਿਣਾ।
ਇੱਥੇ ਰਹਿਣਾ ਇਹਨਾਂ ਨੇ ਤੇਰੇ ਕੋਲ ਕੋਲ ਹੀ।
ਨਹੀਂ, ਇੱਥੇ ਤੇ ਕੋਲ ਕਿਤੇ ਵੀ ਰਹਿਣਗੇ। ਮਤਲਬ ਮੇਰਾ ਮਤਲਬ ਕਿ ਦੁਬਾਰਾ ਦੁਬਾਰਾ ਨਹੀਂ ਨਾ ਮੈਨੂੰ ਕਹਿਣਗੇ ਕਿ ਮੰਮੀ ਨਾਲ ਗੱਲ ਕਰਨੇ ਆ।
ਤੂੰ ਦੱਸ ਮੰਮਾ ਨੂੰ ਕਦੋਂ ਮਿਲਣਾ, ਮੰਮਾ ਨੂੰ ਬੁਲਾ ਲੈਨੇ ਆਪਾਂ।
ਦੁਬਾਰਾ ਦੁਬਾਰਾ ਨਹੀਂ ਨਾ ਮੈਂ ਇਹਨਾਂ ਨੂੰ ਰਿਕੁਐਸਟ ਕਰ ਸਕਦਾ।
ਫੋਨ ਤੇ ਗੱਲ ਕਰਾ ਦੇਣਗੇ, ਜਿਹੜਾ ਜਿਹੜਾ ਵੀ ਕਹੇਗਾ ਫੋਨ ਤੇ ਗੱਲ ਕਰਾ ਦੇਣਗੇ।
ਨਾਲੇ ਨੰਬਰ ਤੁਹਾਡੇ ਕੋਲ ਹੀ,
ਦੱਸੋ, ਜਿਹੜੇ ਸਾਰੇ ਮੁੰਡਿਆਂ ਨੂੰ ਬੇਨਤੀ ਆ ਵੀ ਕਾਕਾ ਜਦੋਂ ਵੀ ਵੀਰਾ ਕਹੇ ਮੰਮਾ ਨਾਲ ਗੱਲ ਕਰਾਉਣ ਨੂੰ ਕਰਾ ਦੇਣੀ ਆ।
ਇਹਦਾ ਨੰਬਰ ਤੁਹਾਡਾ ਇਹਦਾ।
ਹਾਂ, ਨੰਬਰ ਮੈਂ ਦੇ ਦਿੰਦਾ, ਮੰਮਾ ਦਾ ਦੇ ਦਿੰਦਾ ਸਾਰਿਆਂ ਨੂੰ।
ਅੱਛਾ ਮੰਮੀ ਜੀ,
ਤੁਸੀਂ ਦੱਸੋ, ਮਿਲਣ ਆਉਣਗੇ ਤੁਹਾਨੂੰ?
ਹਾਂਜੀ, ਮਿਲਣ ਆਉਣਗੇ, ਤੁਹਾਡੇ ਨਾਲ ਡਿਸਕਸ ਕਰੂੰ, ਮੈਂ ਇੱਥੇ ਸੈੱਟ ਹੋਊਂਗਾ, ਜਿਸ ਤਰ੍ਹਾਂ ਵੀ ਹੋਊਗਾ ਕਹੋਗੇ ਕਰ ਲਾਂਗੇ।
ਠੀਕ ਹੈ ਪੁੱਤ, ਠੀਕ ਹੈ, ਬਹੁਤ ਵਧੀਆ ਹੋ ਗਿਆ, ਬਹੁਤ ਵਧੀਆ ਹੋ ਗਿਆ।
ਹਾਂਜੀ ਮੈਂ ਇੱਕ ਮੈਂ ਵੀ ਤੁਹਾਨੂੰ ਬੇਨਤੀ ਕਰਨੀ ਹੈ, ਰਿਕੁਐਸਟ ਹੀ ਆ, ਤੁਸੀਂ ਛੇਤੀ ਆ ਕੇ ਜਾਇਓ। ਥੋੜਾ ਜਿਹਾ ਇਹਨਾਂ ਦਾ ਨਾ, ਇਹਦਾ ਵੀਰੇ ਦਾ ਫਿਰ ਮਨ ਲੱਗ ਜਾਊਗਾ। ਹੁਣ ਇਹਨੂੰ ਮਨ ਦੀ ਨਾ ਭਟਕਣਾ ਮਾਂ ਵੀ ਪਤਾ ਨਹੀਂ ਮੈਨੂੰ ਕਿੱਥੇ ਲੈ ਆਏ ਆ, ਹਨਾ। ਤੇ ਤੁਸੀਂ ਹਾਂ, ਤੁਸੀਂ ਥੋੜਾ ਜਿਹਾ ਜਲਦੀ ਕੱਲ ਨੂੰ ਜਾਂ ਪਰਸੋਂ ਨੂੰ ਆ ਜਿਓ, ਇੱਕ ਦੋ ਦਿਨਾਂ 'ਚ।
ਨਹੀਂ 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 ਨਹੀਂ, ਜਲਦੀ ਪਰਸੋਂ ਨੂੰ ਆ ਜਾਵਾਂਗੀ, ਪਰਸੋਂ ਨੂੰ ਆ ਜਾਵਾਂਗੀ, ਕੋਈ ਗੱਲ ਨੀ, ਕੋਈ ਗੱਲ ਨੀ, ਪਰਸੋਂ ਨੂੰ ਆ ਜਾਵਾਂਗੀ।
ਪਰਸੋਂ ਨੂੰ ਆ ਜਾਇਓ, ਚਲੋ ਪਰਸੋਂ ਨੂੰ ਆ ਜਾਇਓ ਪੱਕਾ। ਦੇਖੋ ਕਿਵੇਂ ਬਾਈ ਦੇ ਨਾ ਬੱਟੀਆਂ, ਰੋੜੇ, ਸੁੱਕੀਆਂ ਰੋਟੀਆਂ ਜੇਬਾਂ ਦੇ ਵਿੱਚੋਂ ਵੀਰੇ ਦੇ ਨਿਕਲ ਰਹੀਆਂ ਭੱਟੀ ਸਾਹਿਬ ਦੇ। ਇਦਾਂ ਦੇ ਪੜ੍ਹੇ ਲਿਖੇ ਇੰਟੈਲੈਕਚੁਅਲ ਪਰਸਨ ਵੀ ਸਾਡੀ ਸੁਸਾਇਟੀ ਦੇ ਵਿੱਚ ਰਹਿੰਦੇ ਨੇ, ਇੰਟੈਲੀਜੈਂਟ ਪਰਸਨ, ਹਨਾ।
ਮੈਨੂੰ ਕੱਪੜੇ ਦੋ
ਦੇਖੋ ਕਿੰਨੇ ਕੱਪੜੇ ਇਹਨਾਂ ਦੇ ਪਾਏ ਨੇ, ਕਿੰਨੇ ਸਾਲਾਂ ਦੇ ਪਾਏ ਹੋਏ ਨੇ।
ਕਿੰਨੇ ਸਾਲਾਂ ਤੋਂ ਬਿਮਾਰ, ਇੱਕ ਦੋ ਤਿੰਨ ਮਹੀਨੇ।
ਬਿਮਾਰ ਰਿਹਾ ਵੀਰਾ, ਹਾਂ ਬਿਮਾਰ ਰਿਹਾ ਵੀਰਾ ਥੋੜਾ, ਉਹਦੇ ਕਰਕੇ ਵੀ ਪ੍ਰੋਬਲਮ ਆ ਜਾਂਦੀ। ਲਾ ਬਟਨ ਲਾਓ ਨਾ, ਖੋਲੋ, ਸ਼ਰਟ ਦਿਓ ਲਿਆ ਕੇ, ਸ਼ਰਟ ਮੰਗਾ ਕੇ ਦਿਓ।
ਮੈਨੂੰ ਕੋਈ ਦੇ ਦਿਓ, ਸ਼ਰਟ ਦੇ ਦਿਓ, ਮੈਂ ਲਾ ਦਿੰਦਾ,
ਉਤਾਰੋ ਹੱਥ ਆ ਹੈਗੀ ਥੱਲੇ ਦੀ ਬਨੈਣ ਪਾਈ ਹੋਈ ਆ।
ਮੈਂ ਲਾ ਦਿੰਦਾ। ਨਹੀਂ, ਮੈਂ ਸ਼ਰਟ ਤੇ ਦੇ ਦਿਓ,
ਹਾਂ ਸ਼ਰਟ ਦਿੰਨੇ ਆ, ਪਹਿਲਾਂ ਉਤਾਰੋ ਸ਼ਰਟ ਪਲੀਜ਼। ਭੱਟੀ ਸਾਹਿਬ ਉਤਾਰ ਦਿਓ, ਉਤਾਰ ਦਿਓ, ਮੰਗਾ ਕੇ ਦਿੰਦਾ ਮੈਂ, ਪਹਿਲਾਂ ਇਹ ਉਤਾਰੋ।
ਮੈਂ ਲਾ ਦਿੰਦਾ ਸ਼ਰਟ, ਮੈਨੂੰ ਸ਼ਰਟ ਤੇ ਦੇ ਦਿਓ। ਇਹਦਾ ਕੁਛ ਰਿਸਪੈਕਟ ਦਾ ਵੀ ਸੋਚੋ ਥੋੜਾ।
ਹਾਂ ਪਲੀਜ਼ ਪਹਿਲਾਂ ਉਤਾਰੋ ਇਹ, ਪਹਿਲਾਂ ਉਤਾਰੋ, ਉਤਾਰੋ।
ਮੈਂ ਉਤਾਰ ਦਿੰਦਾ, ਆ ਦਿਓ, ਕੋਈ ਸ਼ਰਟ ਦੇ ਦਿਓ ਪਲੀਜ਼।
ਹਾਂ ਦਿੰਨੇ ਆ, ਸ਼ਰਟ ਮੰਗਾ ਕੇ ਦਿਓ ਕਾਕਾ। ਉਤਾਰੋ ਇਹਨੂੰ ਭੱਟੀ ਸਾਹਿਬ, ਉਤਾਰੋ, ਉਤਾਰ ਦੋ, ਖੋਲ ਦੋ, ਫਿਰ ਲਾ ਦੋ ਇਹਨੂੰ, ਖੋਲ ਦੋ, ਖੋਲ ਦੋ, ਖੋਲ ਦੋ, ਲਾ ਦੋ।
ਉਤਾਰ ਦਿੰਦਾ, ਉਤਾਰ ਦਿੰਦਾ ਵੀ, ਇੱਕ ਸੈਕਿੰਡ।
ਦੇਖੋ ਕਿੰਨੀ ਮੈਲ ਲੱਗੀ ਪਈ ਆ। ਆ ਵੀ ਬਨੈਣ ਉਤਾਰ ਦੋ।
ਤਾਂ ਨਹੀਂ ਨਹੀਂ, ਠੀਕ ਹੈ, ਹੁਣ ਚਲੋ ਕੋਈ ਗੱਲ ਨਹੀਂ, ਮੇਰੀ ਗੱਲ ਤਾਂ ਸੁਣੋ ਤੁਸੀਂ, ਸਮਝ ਕੁਛ ਤਾਂ ਸਮਝੋ ਮੇਰੀ ਗੱਲ, ਕੁਛ ਤਾਂ ਰਿਸਪੈਕਟ ਸਮਝੋ।
ਆਹ ਨੇ ਦੋ ਪਾਈਆਂ ਹੋਈਆਂ, ਆ ਦੋ ਪਾਈਆਂ। ਭੱਟੀ ਸਾਹਿਬ ਪਲੀਜ਼, ਭੱਟੀ ਸਾਹਿਬ ਪਲੀਜ਼ ਉਤਾਰੋ, ਗੰਦੇ ਕੱਪੜੇ ਆ, ਉਤਾਰ ਦੋ, ਉਤਾਰ ਦੋ।
ਨਹੀਂ, ਮੈਂ ਉਤਾਰ ਦੇਣਾ। ਅੱਛਾ, ਤੁਸੀਂ ਮੈਨੂੰ ਸ਼ਰਟ ਦਿਖਾ ਦਿਓ ਪਹਿਲਾਂ।
ਫਿਰ ਸ਼ਰਟ ਦਿੰਨੇ, ਸ਼ਰਟ ਮੰਗਾ ਕੇ ਦਿਖਾਓ ਕਿਹੜੀ ਇਹਨਾਂ ਦੀ ਸ਼ਰਟ ਤਾਂ ਦਿਖਾਓ ਇੱਕ ਚੱਕ ਕੇ। ਉਤਾਰੋ, ਆ ਬਨੈਣ ਲਾਓ, ਆ ਫੜਾ ਦਿਓ ਮੈਨੂੰ, ਆ ਮੈਨੂੰ ਫੜਾ ਦਿਓ, ਫੜਾ ਦਿਓ, ਇੱਥੇ ਮੈਂ ਰੱਖ ਦਿੰਦਾ।
ਮੈਂ ਸ਼ਰਟ
ਚਲੋ ਉਤਾਰੋ ਸ਼ਰਟ, ਹਾਂ ਅੰਡਰ ਸ਼ਰਟ ਲਾ ਦਿਓ।
ਤੇ ਸ਼ਰਟ ਮੈਂ ਲੈ, ਚਲੋ ਤੁਸੀਂ ਮੇਰਾ ਬੇਟਾ ਹੀ ਸਮਝੋ ਆਪਣਾ ਯਾਰ, ਬ੍ਰਦਰ ਸਮਝੋ।
ਹਾਂ ਮੇਰਾ ਬੇਟਾ ਤੂੰ, ਮੇਰਾ ਛੋਟਾ ਭਰਾ ਵਾਂ ਤੂੰ, ਉਤਾਰ ਦੇ ਤੇ ਸ਼ਰਟ ਲਿਆ ਕੇ ਦੇ, ਦਿਖਾਉਣਾ ਮੈਂ, ਪਹਿਲਾਂ ਉਤਾਰੋ ਇਹਨੂੰ ਪਲੀਜ਼।
ਮੈਂ ਬਸ ਫਿਰ ਮੈਂ ਤੁਹਾਨੂੰ ਸ਼ਰਟ ਤੱਕ ਨਿਕਾਲ।
ਹੈਨਾ? ਕਿੰਨਾ ਸੁਨੱਖਾ ਵੀਰਾ ਮੇਰਾ, ਐਵੇਂ ਮਿੱਟੀ 'ਚ ਰੁਲਿਆ ਫਿਰਦਾ ਸੀ ਹੀਰਾ।
ਸਰ।
ਆ ਫੜੋ ਤੁਸੀਂ, ਆ ਫੜੋ ਪੈਸੇ, ਆ ਫੜੋ ਪੈਸੇ। ਇਹਦੀ ਥਾਂ ਤੇ ਮੈਂ ਤੁਹਾਨੂੰ ਨਾ ਉਹ ਦਿੰਨਾ। ਆ ਫੜ ਵੀ ਕਾਕਾ ਪੈਸੇ। ਬਾਈ ਕਹਿੰਦਾ ਲੈ ਆ ਲੈ ਲੈ ਪੈਸੇ, ਜਿਹੜੀ ਗੱਲ ਆ ਮੇਰੇ ਤੋਂ ਲੈ ਲੈ।
ਨਹੀਂ ਨਹੀਂ ਨਹੀਂ, ਮੈਂ ਤੁਹਾਡੇ ਪਿਆਰ
ਪੈਸੇ ਪਿੱਛੇ ਨਹੀਂ ਗੱਲ, ਪੈਸੇ ਲੈ ਲੈ। ਨਹੀਂ ਨਹੀਂ, ਲੈ ਲੈ, ਪਿਆਰ ਚਾਹੀਦਾ ਮੈਨੂੰ ਬਾਈ ਦਾ, ਆਪਦੇ ਦਾ, ਭਰਾ ਦਾ। ਪੈਸੇ ਹੋਰ ਲੈਣੇ, ਹੋਰ ਲੈ ਲੈ ਯਾਰ ਬਾਈ। ਨਹੀਂ, ਪਤਾ ਕੀ ਚੱਕਰ ਆ ਬਾਈ, ਇਹ ਕਾਗਜ਼ ਆ, ਇਹ ਤੇਰੇ ਕੰਮ ਆਏ, ਤੇਰੇ ਕੰਮ ਆਏ ਕਿਤੇ?
ਨਹੀਂ, ਏਦਾਂ ਨਹੀਂ। ਨਹੀਂ, ਤੁਸੀਂ ਮੈਨੂੰ ਇੱਥੇ ਹੀ ਅਪਾਇੰਟਮੈਂਟ ਜਿਹੜਾ ਦੇ ਰਹੇ ਹੋ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ।
ਲੈ ਹੋਰ ਲੈ ਲੈ, ਲੈ ਲੈ ਹੋਰ। ਅਪਾਇੰਟਮੈਂਟ ਮੈਂ ਦੇ ਰਿਹਾ। ਨਹੀਂ, ਇਹ ਰੱਖ ਲਓ, ਕੋਈ ਨਾ, ਇਹ ਤੁਹਾਡੀ ਟੋਕਨ ਆ। ਇਹ ਤੁਹਾਡੀ ਨਾ ਮੰਨ ਲਓ ਇੱਕ ਅਸੀਂ ਉਹ ਦਿੱਤੀ ਹੈ, ਪਹਿਲਾਂ ਐਡਵਾਂਸ ਪੇਮੈਂਟ ਦਿੱਤੀ ਹੈ ਤੁਹਾਨੂੰ। ਬੈਠ ਜਾਓ ਹੁਣ ਬਸ। ਇਹ ਵੀਰਾ bikranjeet singh bhatti Jalandhar ਸ਼ਹਿਰ ਦੇ ਵਿੱਚ ਇਹ ਵੀਰਾ ਪਿਛਲੇ 10 ਸਾਲਾਂ ਤੋਂ ਇਕੱਲਾ ਲੱਖਾਂ ਲੋਕਾਂ ਦੇ ਵਿੱਚ ਰਹਿੰਦਾ ਸੀ, ਪਰ ਇਕੱਲਾ ਹੀ ਜੀਵਨ ਬਤੀਤ ਕਰਦਾ ਸੀ। ਵੀਰਾ ਗੁਰੂ ਘਰ ਜਾਂਦਾ ਸੀ, ਆਪਦਾ ਪ੍ਰਸ਼ਾਦਾ ਪਾਣੀ ਛਕਦਾ ਸੀ, ਸਾਰਾ ਦਿਨ ਗੁਰੂ ਘਰ ਚ ਆਥਣ ਸਵੇਰ 3-3 4-4 ਘੰਟੇ ਬੈਠ ਕੇ ਗੁਰਬਾਣੀ ਸੁਣਦਾ, ਪ੍ਰਭਾਤ ਫੇਰੀ 'ਚ ਸ਼ਾਮਲ ਹੁੰਦਾ। ਇਹਦੀ ਫੈਮਿਲੀ ਵੱਲੋਂ ਰੋਟੀ ਪਾਣੀ ਦਾ ਇਹਨੂੰ ਇੰਤਜ਼ਾਮ ਕੀਤਾ ਸੀ, ਟਿਫਨ ਲਗਵਾਇਆ ਹੋਇਆ ਸੀਗਾ ਤੇ ਵੀਰਾ ਟਿਫਨ ਦੇ ਜਾਂਦਾ ਸੀ ਘਰੇ। ਤੇ ਘਰ ਦੇ ਅੰਦਰ 10 ਸਾਲਾਂ ਤੋਂ ਨਾ ਤਾਂ ਕੋਈ ਵੜਿਆ ਸੀ, ਨਾ ਇਹਨੇ ਕਿਸੇ ਨੂੰ ਵੜਨ ਦਿੱਤਾ ਸੀ, ਇਕੱਲਾ ਹੀ ਰਹਿੰਦਾ ਸੀ ਵੀਰਾ ਘਰ। ਢੇਰ ਲੱਗੇ ਹੋਏ ਸੀਗੇ ਅੰਦਰ, ਤੁਸੀਂ ਦੇਖਿਆ ਕਿਵੇਂ ਕੂੜੇ ਦੇ। ਕਰਿਓ ਗੱਲ ਵੀਰੇ, ਆਪਣੇ ਭੱਟੀ ਸਾਹਿਬ ਨਾਲ ਕਰਿਓ ਗੱਲ। ਹਾਂਜੀ ਕਰੋ।
ਹੈਲੋ ਹਰਿੰਦਰ ਜੀ, ਸਤਿ ਸ਼੍ਰੀ ਅਕਾਲ। ਪਛਾਣਿਆ ਪਛਾਣਿਆ।
ਸਾਡੇ ਸੁਰਿੰਦਰ ਬਿਕਰਮਜੀਤ ਸਿੰਘ ਭੱਟੀ ਵੀਰਾ ਪ੍ਰੋਫੈਸਰ ਸੀਗੇ ਸਾਇੰਸ ਸਿਟੀ ਕਪੂਰਥਲਾ ਦੇ ਵਿੱਚ। ਬੈਠ ਜਾਓ। ਜ਼ਿੰਦਗੀ ਦੇ ਵਿੱਚ ਕੁਛ ਅਸੀਂ ਪਲਾਨ ਕੁਛ ਹੋਰ ਕਰਦੇ ਹਾਂ, ਹੁੰਦਾ ਕੁਛ ਹੋਰ ਆ, ਸਭ ਉਹਦੇ ਹੱਥ ਦੇ ਵਿੱਚ ਆ। ਫਾਦਰ ਸਾਹਿਬ ਆਈਜੀ ਸੀਗੇ, ਡੀਆਈਜੀ ਸੀਗੇ, ਵੱਡੀਆਂ ਪੋਸਟਾਂ ਤੇ ਰਹੇ ਤੇ ਘਰ 'ਚ ਸਭ ਕੁਝ ਸੀਗਾ। ਅੱਜ ਵੀ ਐਂਬੈਸਡਰ ਗੱਡੀ ਵੈਸਟ ਬੰਗਾਲ ਨੰਬਰ ਇਹਨਾਂ ਦੀ ਉੱਥੇ ਖੜੀ ਗਲੀ ਜਾਂਦੀ ਆ ਸਾਇੰਸ ਸਿਟੀ ਦੇ ਵਿੱਚ। ਇਨਸਾਨ ਹੋਣ ਦਾ ਫਰਜ਼ ਨਿਭਾਈਏ ਤਾਂ ਹੀ ਸਾਡਾ ਇੱਕ ਇਨਸਾਨੀ ਜਾਮੇ ਚ ਆਉਣ ਦਾ ਕੋਈ ਬੈਨੀਫਿਟ ਆ, ਕੋਈ ਫਾਇਦਾ ਵਾ, ਨਹੀਂ ਤਾਂ ਆਏ ਨਾ ਆਏ ਇੱਕ ਬਰਾਬਰ ਆ ਜੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ। Waheguru ji ਕਾ ਖਾਲਸਾ, waheguru ਜੀ ਕੀ।